ਗੱਲ ਸੁਣ ਲਓ ਮੇਰੀ, ਜੇਕਰ ਤੁਸੀਂ ਗੱਡੀ ਖਰੀਦਣ ਜਾ ਰਹੇ ਹੋ, ਕਾਰ ਖਰੀਦਣ ਜਾ ਰਹੇ ਹੋ, ਤਾਂ ਰੁਕ ਕੇ ਇਹ ਵੀਡੀਓ ਨੂੰ ਵਾਚ ਕਰ ਲਓ, ਲਾਸਟ ਤੱਕ ਦੇਖ ਲਓ, ਫਿਰ ਡਿਸਾਈਡ ਕਰਿਆ ਜੀ ਵੀ ਕਾਰ ਲੈਣੀ ਕਦੋਂ ਆ, ਸਹੀ ਸਮਾਂ ਕਿਹੜਾ। ਘੱਟੋ ਘੱਟ ਵੀ ਜੇਕਰ ਜਿਹੜਾ ਸਮਾਂ ਮੈਂ ਤੁਹਾਨੂੰ ਦੱਸਦਾ ਉਸ ਸਮੇਂ 'ਚ ਤੁਸੀਂ ਗੱਡੀ ਲਓ ਤਾਂ ਘੱਟੋ ਘੱਟ ਤੁਸੀਂ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਰੁਪਏ ਤੱਕ ਸਸਤੀ ਗੱਡੀ ਤੁਹਾਨੂੰ ਮਿਲੇਗੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਰੁਕ ਜਾਓ, ਰੁਕ ਕੇ ਗੱਲ ਸੁਣ ਕੇ ਜਾਓ ਯਾਰ, ਕਮਾਲ ਹੋ ਗਈ ਯਾਰ, ਸੁਣ ਕੇ ਜਾਓ। ਤਾਂ ਮਿੱਤਰੋ ਗੱਲ ਇਦਾਂ, ਗੱਡੀ ਲੈਣੀ ਆ ਤੁਸੀਂ, ਕਦੀ ਵੀ ਗੱਡੀ ਲੈਣ ਮਹੀਨੇ ਦੇ ਸ਼ੁਰੂ ਦੇ ਵਿੱਚ ਕਦੀ ਨਾ ਜਾਓ। ਹਮੇਸ਼ਾ ਗੱਡੀ ਤੁਸੀਂ ਇੱਕੀ ਤਰੀਕ ਤੋਂ ਲੈ ਕੇ ਤੀਹ ਤਰੀਕ ਦੇ ਵਿੱਚ ਵਿੱਚ ਖਰੀਦੋ। ਜੇਕਰ ਤੁਸੀਂ ਲੋਨ ਤੇ ਲੈਣੀ ਆ ਤਾਂ ਚੌਵੀ ਪੱਚੀ ਤਰੀਕ ਨੂੰ ਅਪਲਾਈ ਕਰੋ ਤੇ ਤੀਹ ਤਰੀਕ ਤੋਂ ਪਹਿਲਾਂ ਪਹਿਲਾਂ ਤੁਹਾਡਾ ਲੋਨ ਪਾਸ ਹੋ ਜਾਊਗਾ। ਜੇਕਰ ਤੁਸੀਂ ਨਗਦ ਗੱਡੀ ਲੈਣੀ ਆ ਤਾਂ ਹਮੇਸ਼ਾ ਮਹੀਨੇ ਦੀ ਉਨੱਤੀ ਜਾਂ ਤੀਹ ਤਰੀਕ ਨੂੰ ਖਰੀਦੋ। ਜੇਕਰ ਤੁਸੀਂ ਸਾਲ ਦੇ ਲਾਸਟ ਮਹੀਨੇ ਦਸੰਬਰ ਵਿੱਚ ਖਰੀਦੋ, ਦਸੰਬਰ ਦੀ ਚੌਵੀ ਤੋਂ ਲੈ ਕੇ ਉਨੱਤੀ ਦੇ ਵਿੱਚ ਵਿੱਚ ਖਰੀਦੋ, ਤਾਂ ਤੁਸੀਂ ਘੱਟੋ ਘੱਟ ਵੀ ਲੱਖ ਸਵਾ ਲੱਖ ਸਸਤੀ ਗੱਡੀ ਤੁਹਾਨੂੰ ਮਿਲੇਗੀ। ਉਹ ਕਿਵੇਂ ਦੋਸਤੋ, ਮੈਂ ਕਿਉਂ ਕਹਿ ਰਿਹਾ? ਤਾਂ ਮਿੱਤਰੋ ਹਰ ਇੱਕ ਸੇਲਜ਼ਮੈਨ ਨੂੰ ਮਹੀਨੇ ਦੇ ਵਿੱਚ ਟਾਰਗੇਟ ਮਿਲਦਾ ਵੀ ਮਿੱਤਰਾ ਜੇਕਰ ਤੂੰ ਪੰਜਾਹ ਗੱਡੀਆਂ ਸੇਲ ਕਰਤੀਆਂ ਤਾਂ ਤੈਨੂੰ ਕੰਪਨੀ ਨੂੰ ਦੋ ਲੱਖ ਮਿਲੇਗਾ। ਹਰ ਇੱਕ ਡੀਲਰ ਨੂੰ ਟਾਰਗੇਟ ਮਿਲਦਾ ਵੀ ਮਿੱਤਰਾ ਜੇਕਰ ਤੂੰ ਦੋ ਸੌ ਤੋਂ ਤਿੰਨ ਸੌ ਗੱਡੀਆਂ ਸੇਲ ਕਰਤੀਆਂ ਤਾਂ ਤੈਨੂੰ ਕੰਪਨੀਆਂ ਨੂੰ ਪੰਜ ਤੋਂ ਚਾਰ ਲੱਖ ਰੁਪਈਆ ਇਨਾਮ ਮਿਲੂਗਾ, ਬੋਨਸ ਮਿਲੂਗਾ। ਤਾਂ ਮਿੱਤਰੋ ਬੋਨਸ ਪਿੱਛੇ, ਆਪਣੇ ਟਾਰਗੇਟ ਕੰਪਲੀਟ ਕਰਨ ਪਿੱਛੇ ਕਈ ਵਾਰਾਂ ਤੁਹਾਨੂੰ ਸੇਲਜ਼ਮੈਨ ਜਾਂ ਡੀਲਰ ਬਹੁਤ ਲੈਸ ਤੇ ਗੱਡੀ ਦੇ ਦਿੰਦੇ ਆ। ਜਦੋਂ ਵੀ ਤੁਸੀਂ ਗੱਡੀ ਲੈਣ ਜਾਣਾ, ਜੇਕਰ ਤੁਸੀਂ ਲੋਨ ਤੇ ਜਾਣਾ ਤਾਂ ਤੁਸੀਂ ਚੌਵੀ ਪੱਚੀ ਤਰੀਕ ਨੂੰ ਜਾਣਾ, ਡੀਲਰ ਨੂੰ ਕਹਿਣਾ ਵੀ ਮਿੱਤਰਾ, ਸੇਲਜ਼ਮੈਨ ਨੂੰ, ਤੁਹਾਨੂੰ ਸੇਲਜ਼ਮੈਨ ਮਿਲੂਗਾ, ਸੇਲਜ਼ਮੈਨ ਨੂੰ ਕਹਿਣਾ ਵੀ ਮਿੱਤਰਾ ਗੱਡੀ ਲੈਣੀ ਆ ਤੇ ਵਿਆਜ ਦੱਸ ਕਿੰਨੀ ਲਾਵੇਂਗਾ। ਉਧਰੋਂ ਸੇਲਜ਼ਮੈਨ ਨੂੰ ਟਾਰਗੇਟ ਦੀ ਹੁੰਦੀ ਆ। ਮੰਨ ਲਓ ਵੀ ਸੇਲਜ਼ਮੈਨ ਦੀਆਂ ਤੀਹ ਚਾਲੀ ਗੱਡੀਆਂ ਵੇਚ ਗਈਆਂ, ਚਾਰ ਪੰਜ ਗੱਡੀਆਂ ਰਹਿ ਗਈਆਂ, ਉਹ ਪਤਾ ਕੀ ਕਰੂਗਾ, ਉਧਰੋਂ ਉਹਨੂੰ ਦੋ ਲੱਖ ਮਿਲਣਾ। ਕਈ ਵਾਰ ਇੱਕ ਦੋ ਗੱਡੀਆਂ ਵੀ ਰਹਿ ਜਾਂਦੀਆਂ, ਦੋ ਲੱਖ ਮਿਲਣਾ, ਉਹਦੇ 'ਚ ਤੁਹਾਨੂੰ ਘੱਟੋ ਘੱਟ ਤੀਹ ਚਾਲੀ ਹਜ਼ਾਰ ਰੁਪਈਆ ਬੋਨਸ ਦੇ ਦੂਗਾ, ਲੈਸ ਆਪਦੇ ਕੋਲੋਂ ਕਰ ਦੂਗਾ, ਕਿਉਂਕਿ ਉਹਨੂੰ ਇਹ ਆ ਵੀ ਯਾਰ ਮੇਰਾ ਟਾਰਗੇਟ ਪੂਰਾ ਹੋਵੇ। ਕਈ ਵਾਰ ਇੱਕ ਦੋ ਗੱਡੀਆਂ ਰਹਿੰਦੀਆਂ ਹੁੰਦੀਆਂ ਤਾਂ ਪੰਜਾਹ ਸੱਠ ਹਜ਼ਾਰ ਰੁਪਈਆ ਸੇਲਜ਼ਮੈਨ ਤੁਹਾਨੂੰ ਛੱਡ ਦੂਗਾ। ਉਸ ਤੋਂ ਬਾਅਦ ਗੱਲ ਜਾਂਦੀ ਡੀਲਰ ਕੋਲੇ। ਹੁਣ ਡੀਲਰ ਦੇ ਵੀ ਕੋਈ ਇੱਕ ਦੋ, ਕਿਉਂਕਿ ਲਾਸਟ ਮਹੀਨੇ ਦੇ ਵਿੱਚ ਵੱਧ ਤੋਂ ਵੱਧ ਤਿੰਨ ਚਾਰ ਗੱਡੀਆਂ ਰਹਿੰਦੀਆਂ ਹੁੰਦੀਆਂ, ਤਾਂ ਇਸ ਚੱਕਰ 'ਚ ਡੀਲਰ ਵੀ ਤੁਹਾਨੂੰ ਤੀਹ ਚਾਲੀ ਹਜ਼ਾਰ ਛੱਡ ਸਕਦਾ ਹੈ। ਵੈਸੇ ਇਹ ਕੁਦਰਤੀ, ਪਰ ਹੁੰਦਾ ਜ਼ਿਆਦਾਤਰ ਲੋਕ ਕਰਦੇ ਇਦਾਂ ਹੀ ਆ। ਕਈ ਵੀਰ ਇਦਾਂ ਹੀ ਕਰਦੇ ਵੀ ਜੇਕਰ ਉਹਨਾਂ ਨੂੰ ਸੇਲਜ਼ਮੈਨ ਪੰਜਾਹ ਸੱਠ ਹਜ਼ਾਰ ਛੂਟ ਦਿੰਦਾ ਤੇ ਉਹ ਗੱਡੀ ਲੈਂਦੇ ਆ। ਤੀਹ ਚਾਲੀ ਹਜ਼ਾਰ ਸੇਲਜ਼ਮੈਨ ਛੱਡ ਦਿੰਦਾ, ਤੀਹ ਚਾਲੀ ਹਜ਼ਾਰ ਡੀਲਰ ਛੱਡ ਦਿੰਦਾ ਤੇ ਘੱਟੋ ਘੱਟ ਲੱਖ ਰੁਪਈਆ ਗੱਡੀ ਸਸਤੀ ਮਿਲ ਜਾਂਦੀ। ਉਹਨਾਂ ਦਾ ਟਾਰਗੇਟ ਪੂਰਾ ਹੋ ਜਾਂਦਾ, ਉਹਨਾਂ ਨੂੰ ਉੱਧਰੋਂ ਐਕਸਟਰਾ ਬੋਨਸ ਆ ਜਾਂਦਾ, ਸੇਲਜ਼ਮੈਨ ਨੂੰ ਵੀ ਐਕਸਟਰਾ ਬੋਨਸ ਮਿਲ ਜਾਂਦਾ, ਇਨਾਮ ਮਿਲ ਜਾਂਦਾ ਤੇ ਤੁਹਾਨੂੰ ਗੱਡੀ ਸਸਤੀ ਮਿਲ ਜਾਂਦੀ। ਕਈ ਵਾਰਾਂ ਕੀ ਹੁੰਦਾ ਵੀ ਆਪਾਂ ਲੋਨ ਤੇ ਲੈਂਦੇ ਆ ਤਾਂ ਲੋਨ ਤੇ ਸੇਲਜ਼ਮੈਨ ਤੁਹਾਨੂੰ ਬਹੁਤ ਘੱਟ ਵਿਆਜ ਤੇ ਗੱਡੀ ਲੈ ਕੇ ਦਊਗਾ।
ਉਹਨਾਂ ਦਿਨਾਂ 'ਚ ਕੰਪਨੀਆਂ ਜਿਹੜੀਆਂ ਫਾਈਨਾਂਸ ਵਾਲੀਆਂ ਕੰਪਨੀਆਂ ਹੁੰਦੀਆਂ, ਉਹਨਾਂ 'ਤੇ ਵੀ ਦਬਾਅ ਹੁੰਦਾ। ਬਜਾਜ 'ਤੇ ਲਾ ਲਓ, ਬਹੁਤ ਸਾਰੀਆਂ ਕੰਪਨੀਆਂ ਹੁੰਦੀਆਂ ਵੀ ਮਹੀਨੇ ਦੇ ਵਿੱਚ ਇੰਨੇ ਲੋਨ ਤੁਸੀਂ ਕਰਨੇ ਹੀ ਕਰਨੇ, ਤਾਂ ਉਹ ਵੀ ਕਿਤੇ ਨਾ ਕਿਤੇ ਤੁਹਾਨੂੰ ਲਾ ਲਓ ਵੀ ਜੇਕਰ ਅੱਠ ਪਰਸੈਂਟ ਵਿਆਜ ਚੱਲ ਰਹੀ ਤਾਂ ਸਾਢੇ ਸੱਤ, ਸੱਤ ਪਰਸੈਂਟ 'ਚ ਤੁਹਾਨੂੰ ਲੋਨ ਮਿਲ ਜੇਗਾ। ਜੇਕਰ ਗੱਡੀ ਤੁਹਾਨੂੰ ਜ਼ਿਆਦਾਤਰ ਕੀ ਹੁੰਦਾ ਵੀ ਹੁਣ ਆਪਾਂ ਨੂੰ ਪਹਿਲਾਂ ਜਾਣਾ ਪੈਂਦਾ, ਲੋਨ ਕਰਾਉਣਾ ਪੈਂਦਾ ਤੇ ਜਾਂ ਗੱਡੀ ਬੁੱਕ ਕਰਾਉਣੀ ਪੈਂਦੀ, ਸਾਲ ਬਾਅਦ ਗੱਡੀ ਮਿਲਦੀ ਹੈ। ਕਈ ਵਾਰਾਂ ਕੀ ਹੁੰਦਾ ਵੀ ਗੱਡੀ ਲਾ ਲਓ ਤੁਸੀਂ ਸਵਿਫਟ ਡਿਜ਼ਾਇਰ ਖੜ੍ਹੀ ਆ, ਹੁਣ ਅੱਜ ਕੱਲ੍ਹ ਤੁਹਾਨੂੰ ਜਾਓਗੇ ਤੁਸੀਂ ਨਾਲ ਦੀ ਨਾਲ ਤੁਹਾਨੂੰ ਮਿਲ ਜੇਗੀ। ਜੇਕਰ ਉਹ ਗੱਡੀ ਉੱਥੇ ਖੜ੍ਹੀ ਆ, ਤੁਹਾਨੂੰ ਪਤਾ ਵੀ ਉਹ ਦੋ ਮਹੀਨੇ ਹੋ ਗਏ ਇਸ ਗੱਡੀ ਨੂੰ ਖੜ੍ਹੀ ਨੂੰ, ਵੀ ਅਜੇ ਤੱਕ ਕਿਸੇ ਨੇ ਲਈ ਨਹੀਂ, ਤੁਸੀਂ ਗਏ ਚਲੇ, ਲਾਸਟ ਤਰੀਕ ਆ ਮਹੀਨੇ ਦੀ, ਉਹਨਾਂ ਨੂੰ ਟਾਰਗੇਟ ਮਿਲਿਆ ਵੀ ਇਹ ਸਵਿਫਟ ਡਿਜ਼ਾਇਰ ਤੁਸੀਂ ਲਾਸਟ ਮਹੀਨੇ ਤੱਕ ਵੇਚਣੀ ਵੇਚਣੀ ਆ, ਉੱਥੇ ਵੀ ਗਰਾਰੀ ਅੜ ਜਾਂਦੀ। ਉੱਥੇ ਕਿਤੇ ਨਾ ਕਿਤੇ ਤੁਸੀਂ ਕਹਿ ਸਕਦੇ ਜੀ ਡੀਲਰ ਨੂੰ ਵੀ ਮਿੱਤਰਾ ਦੋ ਮਹੀਨੇ ਹੋ ਗਏ ਗੱਡੀ ਤੇਰੀ ਖੜ੍ਹੀ ਆ, ਵਿਕੀ ਨਹੀਂ, ਮੇਰੇ ਨਾਲ ਸੌਦਾ ਕਰ, ਮੈਂ ਇੰਨੇ ਪੈਸੇ ਦਿੰਦਾ। ਕਿਉਂਕਿ ਉਹ ਖੜ੍ਹੀ ਗੱਡੀ ਦਾ ਵੀ ਡੀਲਰ ਨੂੰ ਕਿਰਾਇਆ ਪੈਂਦਾ, ਲੋਨ ਪੈਂਦਾ, ਵਿਆਜਾਂ ਪੈਂਦੀਆਂ ਨੇ। ਕਿਉਂਕਿ ਡੀਲਰ ਗੱਡੀ ਤਾਂ ਲੈ ਆਉਂਦਾ, ਕਿਤੇ ਨਾ ਕਿਤੇ ਕੰਪਨੀ ਚਾਰਜਸ ਪਾਉਂਦੀ ਆ, ਮਹੀਨੇ ਦਾ ਹੀ ਹੁੰਦਾ ਇਹਨਾਂ ਕੋਲੇ ਮਹੀਨੇ ਦਾ ਟਾਰਗੇਟ ਵੀ ਮਹੀਨੇ 'ਚ ਤੁਸੀਂ ਇੰਨੀਆਂ ਗੱਡੀਆਂ ਵੇਚਣੀਆਂ। ਜੇਕਰ ਮਹੀਨੇ ਤੋਂ ਗੱਡੀ ਖੜ੍ਹੀ ਰਵੇ ਤਾਂ ਉਹਦਾ ਉਹਨਾਂ ਨੂੰ ਉਲਟਾ ਖਰਚਾ ਪੈਣਾ ਸਟਾਰਟ ਹੋ ਜਾਂਦਾ, ਵਿਆਜ ਪੈਣੀ ਸਟਾਰਟ ਹੋ ਜਾਂਦੀ ਹੈ, ਕਿਉਂਕਿ ਇਹਨਾਂ ਨੇ ਪੈਸੇ ਤਾਂ ਆਪਣੇ ਤੋਂ ਲੈ ਕੇ ਕੰਪਨੀ ਨੂੰ ਪੇ ਕਰਨੇ ਹੁੰਦੇ। ਤਾਂ ਮਿੱਤਰੋ, ਇਸ ਕਰਕੇ ਜਦੋਂ ਵੀ ਗੱਡੀ ਲੈਣੀ ਆ ਤਾਂ ਮਹੀਨੇ ਦੇ ਲਾਸਟ ਤਰੀਕ ਨੂੰ ਜਾਓ। ਜੇਕਰ ਤੁਸੀਂ ਸਾਲ ਦੀ ਲਾਸਟ ਤਰੀਕ ਨੂੰ ਜਾਓਗੇ ਤਾਂ ਬਾਹਲਾ ਤਗੜਾ ਬੈਨੀਫਿਟ ਮਿਲਦਾ। ਚਲੋ ਮਾਡਲ ਤਾਂ ਜ਼ਰੂਰ ਪੁਰਾਣਾ ਹੋ ਜਾਂਦਾ ਇੱਕ ਸਾਲ, ਪਰ ਗੱਡੀ ਤੁਹਾਨੂੰ ਘੱਟੋ ਘੱਟ ਵੀ ਲੱਖ ਡੇਢ ਲੱਖ ਰੁਪਈਆ ਸਸਤੀ ਮਿਲ ਜੂਗੀ। ਬਾਕੀ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ। ਇਹ ਮੈਂ ਸਰਚ ਕਰਕੇ ਤੁਹਾਡੇ ਕੋਲੇ ਗੱਲਾਂ ਕਰ ਰਿਹਾ, ਵੈਸੇ ਮੈਂ ਮੇਰਾ ਕੋਈ ਇਰਾਦਾ ਨਹੀਂ ਗੱਡੀ ਲੈਣ ਦਾ।